ਮਿੱਤਰੋ, ਹੁਣ ਤੁਸੀਂ ਆਹ ਕੱਦੂ ਦੀਆਂ ਵੱਲਾਂ ਦੇਖੋ, ਵੱਲਾਂ ਦੀ ਗਰੋਥ ਦੇਖੋ, ਫੁੱਲ ਦੇਖੋ ਤੇ ਵੱਡੇ ਵੱਡੇ ਕੱਦੂ ਵੀ ਦਿਖਾਊਂਗਾ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਯਾਰ ਸਾਡੇ ਤਾਂ ਕੱਦੂ ਕਰੇਲਿਆਂ ਦੀ ਵੱਲਾਂ ਹਜੇ ਤਿਆਰ ਹੀ ਨਹੀਂ ਹੋਈਆਂ, ਕਦੋਂ ਉਸ ਨੂੰ ਫੁੱਲ ਲੱਗੇ ਤੇ ਬਹੁਤ ਟਾਈਮ ਬਾਅਦ ਕੱਦੂ ਕਰੇਲੇ ਤਿਆਰ ਹੋਣਗੇ। ਪਰੰਤੂ ਦੋਸਤੋ, ਮੈਂ ਤੁਹਾਨੂੰ ਅੱਜ ਇੱਕ ਅਜਿਹਾ ਧਾਕੜ ਫਾਰਮੂਲਾ ਦੱਸਣ ਜਾ ਰਿਹਾ ਜਿਹਦੀ ਵਰਤੋਂ ਕਰਕੇ ਆਪਣੀਆਂ ਕੱਦੂ ਕਰੇਲੇ ਦੀਆਂ ਵੱਲਾਂ ਝਟਪਟ ਹੀ ਤਿਆਰ ਹੋ ਜਾਣਗੀਆਂ। ਝਟਪਟ ਹੀ ਨਾਲ ਦੀ ਨਾਲ ਹੀ ਫੁੱਲ ਤੇ ਨਾਲ ਦੀ ਨਾਲ ਹੀ ਆਪਣੇ ਕੱਦੂ ਕਰੇਲੇ ਤਿਆਰ ਹੋ ਜਾਣਗੇ। ਬਸ ਤੁਸੀਂ ਕਰਨਾ ਕੀ ਆ, ਸਭ ਤੋਂ ਪਹਿਲਾਂ ਤਾਂ ਤੁਸੀਂ 2 ਲੀਟਰ ਪਾਣੀ ਲੈਣਾ ਗਾ ਤੇ ਉਸ ਦੇ ਵਿੱਚ ਅੱਧਾ ਕਿੱਲੋ ਪਾਉਣੀ ਆ ਸਰ੍ਹੋਂ ਦੀ ਖਲ। ਸਰ੍ਹੋਂ ਦੀ ਖਲ ਪਾਉਣ ਤੋਂ ਬਾਅਦ ਉਸ ਨੂੰ 24 ਘੰਟੇ ਉਸੇ ਤਰ੍ਹਾਂ ਛੱਡ ਦਿਓ। 24 ਘੰਟਿਆਂ ਬਾਅਦ ਤੁਸੀਂ ਦੇਖੋਗੇ ਕਿ ਸਰ੍ਹੋਂ ਦੀ ਖਲ ਇਸ 2 ਲੀਟਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਗਈ ਹੋਵੇਗੀ। ਤਾਂ ਹੁਣ ਦੋਸਤੋ ਕਰਨਾ ਕੀ ਹੈ, ਇਸ 2 ਲੀਟਰ ਦੇ ਵਿੱਚ ਆਪਾਂ 8 ਲੀਟਰ ਪਾਣੀ ਹੋਰ ਲੈਣਾ। ਤਾਂ ਕੁੱਲ ਮਿਲਾ ਕੇ ਦੋਸਤੋ ਇਹ 10 ਲੀਟਰ ਪਾਣੀ ਬਣ ਗਿਆ। ਤੇ ਇਸ 10 ਲੀਟਰ ਸਰ੍ਹੋਂ ਦੇ ਖਲ ਵਾਲਾ ਪਾਣੀ ਨੂੰ ਆਪਾਂ ਜਿਹੜੀਆਂ ਆਹ ਕੱਦੂ ਕਰੇਲੇ ਦੀਆਂ ਜੜ੍ਹਾਂ ਹੋਣਗੀਆਂ, ਜੜ੍ਹਾਂ ਦੇ ਵਿੱਚ ਅੱਧਾ ਅੱਧਾ ਲੀਟਰ ਪਾਉਣਾ ਗਾ। ਜੇਕਰ ਤੁਹਾਡੇ ਕੋਈ ਹੋਰ ਫਲਦਾਰ ਬੂਟਾ ਲੱਗਿਆ ਤਾਂ ਉਹਦੇ ਵਿੱਚ ਇਹ ਪਾਣੀ ਆਪਾਂ 1 ਲੀਟਰ ਤੱਕ ਵੀ ਪਾ ਸਕਦੇ ਹਾਂ। ਹੁਣ ਦੋਸਤੋ, ਜਦੋਂ ਇਹ ਅੱਧਾ ਲੀਟਰ ਪਾਣੀ ਆਪਾਂ ਕੱਦੂ ਕਰੇਲੇ ਦੀਆਂ ਮੁੱਢਾਂ ਦੇ ਵਿੱਚ, ਜੜ੍ਹਾਂ ਦੇ ਵਿੱਚ ਪਾ ਦਿੱਤਾ, ਯਾਦ ਰਹੇ ਉਸ ਤੋਂ ਬਾਅਦ ਆਪਾਂ ਪਾਣੀ ਨਹੀਂ ਲਾਉਣਾ। ਇਹੀ ਫਾਰਮੂਲਾ ਸਰ੍ਹੋਂ ਦੀ ਖਲ ਵਾਲਾ ਪਾਣੀ ਤੁਸੀਂ ਅੱਜ ਪਾਉਣਾ, 2 ਦਿਨਾਂ ਬਾਅਦ ਫੇਰ ਪਾਉਣਾ ਤੇ 2 ਦਿਨ ਛੱਡ ਕੇ ਫੇਰ ਪਾਉਣਾ। ਹੁਣ ਦੋਸਤੋ, ਇਸ ਜਿਹੜੀ ਸਰ੍ਹੋਂ ਦੀ ਖਲ ਆ, ਇਹਦੇ ਵਿੱਚ ਕਾਫੀ ਸਾਰੇ ਤੱਤ ਹੁੰਦੇ ਆ, ਜਿਵੇਂ ਕਿ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ੀਅਮ, ਸਲਫਰ, ਇਸ ਤੋਂ ਇਲਾਵਾ ਮੈਗਨੀਸ਼ੀਅਮ ਜਾਂ ਫਿਰ ਅਮੀਨੋ ਐਸਿਡ ਵੀ ਇਸ ਦੇ ਵਿੱਚ ਭਰਪੂਰ ਹੁੰਦੇ ਆ, ਜਿਹਦੇ ਕਰਕੇ ਆਪਣੀ ਜਿਹੜੀ ਵੇਲਾਂ ਆਈਆਂ, ਜਿਹੜੇ ਫਲ ਆ, ਸਬਜ਼ੀਆਂ, ਇਹਨਾਂ ਨੂੰ ਬਹੁਤ ਤਾਕਤ ਮਿਲਦੀ ਹੈ ਤੇ ਇੱਕਦਮ ਗਰੋਥ ਕਰਦੇ ਆ ਤੇ ਫੁੱਲਾਂ ਨਾਲ ਭਰ ਜਾਂਦੇ ਆ। ਹੁਣ ਦੋਸਤੋ ਆਪਾਂ ਇੱਕਦਮ ਗਰੋਥ ਕਰਾਉਣੀ ਆ, ਉਸ ਦੇ ਲਈ ਆਪਾਂ ਨੂੰ ਕਰਨੀ ਪਊਗੀ ਸਪਰੇਅ। ਸਪਰੇਅ ਦੇ ਲਈ ਵੀ ਆਪਾਂ ਨੂੰ ਬਾਹਰ ਨਹੀਂ ਜਾਣਾ, ਆਪਾਂ ਕੋਈ ਵੀ ਕੈਮੀਕਲ ਨਹੀਂ ਵਰਤਣਾ, ਆਪਾਂ ਔਰਗੈਨਿਕ ਫਰਟੀਲਾਈਜ਼ਰ ਹੀ ਤਿਆਰ ਕਰਨਾ। ਆਪਾਂ ਕੀ ਕਰਨਾ ਕਿ ਘੱਟੋ ਘੱਟ 1 ਸਾਲ ਪੁਰਾਣੀ ਪਾਥੀ ਲੈਣੀ ਹੈ ਜਿਹਦੇ ਉੱਤੇ ਕੋਈ ਵੀ ਛਿੱਟ ਨਾ ਲੱਗੀ ਹੋਵੇ। ਇਸ ਪਾਥੀ ਨੂੰ ਆਪਾਂ 5 ਲੀਟਰ ਪਾਣੀ ਦੇ ਵਿੱਚ ਰੱਖ ਦੇਣਾ 5 ਦਿਨਾਂ ਦੇ ਲਈ। ਜਦੋਂ 5 ਦਿਨ ਹੋ ਜਾਣ, ਤੁਸੀਂ ਪਾਥੀ ਬਾਹਰ ਕੱਢ ਲੈਣੀ ਆ ਤੇ ਤੁਸੀਂ ਦੇਖੋਗੇ ਕਿ ਇਸ 5 ਲੀਟਰ ਪਾਣੀ ਦੇ ਵਿੱਚੋਂ ਮਸਾਂ ਹੀ 2-3 ਲੀਟਰ ਪਾਣੀ ਹੀ ਬਚਿਆ ਹੋਵੇਗਾ ਤੇ ਪਾਣੀ ਦਾ ਰੰਗ ਵੀ ਕੋਕਾ ਕੋਲਾ ਜਾਂ ਲਾਲ ਜਿਹਾ ਹੋ ਜਾਵੇਗਾ, ਜਿਵੇਂ ਕਿ ਆਪਣੇ ਕੋਕ ਦੀ ਬੋਤਲ ਹੁੰਦੀ ਆ। ਹੁਣ ਦੋਸਤੋ, ਇਹ ਪਾਣੀ ਦਾ ਆਪਾਂ ਕਰਨਾ ਕੀ ਹੈ, ਇਸ ਪਾਣੀ ਦੇ ਵਿੱਚ ਹੈ ਕੀ ਆ? ਹੁਣ ਦੋਸਤੋ, ਇਸ ਪਾਣੀ ਦੇ ਵਿੱਚ ਆਪਣਾ ਜਿਬਰੈਲਿਕ ਐਸਿਡ, ਅਮੀਨੋ ਐਸਿਡ, ਹਿਊਮਿਕ ਐਸਿਡ ਤਿੰਨੋਂ ਹੀ ਹੁੰਦੇ ਆ। ਆਰਗੈਨਿਕ ਫਰਟੀਲਾਈਜ਼ਰ ਤਿਆਰ ਆ। ਇਸ ਤੋਂ ਇਲਾਵਾ 13 ਤੱਤ ਛੋਟੇ ਵੀ ਹੁੰਦੇ ਆ। ਹੁਣ ਇਸ ਦੀ ਆਪਾਂ ਕਰਨੀ ਆ ਸਪਰੇਅ ਕਿਸ ਤਰ੍ਹਾਂ ਕਿ ਜਿਹੜਾ 2 ਲੀਟਰ ਪਾਣੀ ਬਚਿਆ ਹੋਵੇਗਾ, ਉਸ ਨੂੰ ਆਪਾਂ ਹੱਥ ਵਾਲੀ ਜਿਹੜੀ ਟੈਂਕੀ ਹੁੰਦੀ ਆ 15 ਲੀਟਰ ਵਾਲੀ, ਉਹਦੇ ਵਿੱਚ ਇਹ 2 ਲੀਟਰ ਪਾਥੀ ਦਾ ਪਾਣੀ ਪਾ ਲੈਣਾ ਤੇ ਆਪਣੀਆਂ ਵੇਲਾਂ ਦੇ ਉੱਪਰ, ਆਪਣੇ ਕੱਦੂ ਕਰੇਲਿਆਂ ਦੀਆਂ ਵੱਲਾਂ ਦੇ ਉੱਪਰ ਜਾਂ ਫਲਦਾਰ ਬੂਟਿਆਂ ਦੇ ਉੱਪਰ ਸਪਰੇਅ ਕਰ ਦੇਣੀ ਆ। ਹੁਣ ਦੋਸਤੋ, ਇੱਕ ਸਪਰੇਅ ਅੱਜ ਕਰਨੀ ਆ, ਇੱਕ ਹਫ਼ਤੇ ਬਾਅਦ ਫੇਰ ਕਰਨੀ ਆ। ਹੁਣ ਦੋਸਤੋ, ਤੁਸੀਂ ਆਹ ਦੋ ਛੋਟੇ ਜਿਹੇ ਕੰਮ ਕਰਨੇ ਆ ਤੇ ਤੁਸੀਂ ਆਪਣੇ ਅੱਖਾਂ ਦੇ ਸਾਹਮਣੇ ਦੇਖੋਗੇ ਕਿ ਤੁਹਾਡੇ ਕੱਦੂ ਕਰੇਲੇ ਦੀਆਂ ਵੱਲਾਂ ਕਿਵੇਂ ਗਰੋਥ ਕਰਦੀਆਂ, ਤੁਹਾਡੇ ਅੱਖਾਂ ਦੇ ਸਾਹਮਣੇ ਝਟਪਟ ਹੀ ਤਿਆਰ ਹੋ ਜਾਣਗੀਆਂ। ਇੰਨੇ ਜ਼ਿਆਦੇ ਕੱਦੂ ਕਰੇਲੇ ਲੱਗਣਗੇ ਕਿ ਤੁਸੀਂ ਤਾਂ ਆਪਣੇ ਗਵਾਂਢੀਆਂ ਨੂੰ ਕਹੋਗੇ, ਆ ਜਾਓ ਯਾਰ ਤੋੜ ਲਓ, ਸਾਥੋਂ ਤਾਂ ਇਹ ਖਾਧੇ ਨਹੀਂ ਜਾਂਦੇ, ਵਾਧੂ ਆ ਯਾਰ, ਲੈ ਜਾਓ। ਧੰਨਵਾਦ ਦੋਸਤੋ।